ਕੀ ਗੱਲ ਹੋਈ ਹੈ ਜੀ ਅੱਜ ਇਹ ਜਿਹੜਾ ਸਦਰ ਥਾਣੇ ਮੂਹਰੇ ਧਰਨਾ ਲਾਇਆ ਤੁਸੀਂ?
ਹਾਂਜੀ, ਇਹ ਜੀ ਸਾਡੇ ਪਿੰਡ ਬੱਛੂਆਣਾ ਦਾ ਮਸਲਾ ਹੈਗਾ।
ਹੂੰ।
ਇਹ ਪਰਿਵਾਰ ਆ, ਇਹਨਾਂ ਦੀ ਬੱਚੀ ਦਾ ਵਿਆਹ ਸੀਗਾ, ਅੱਜ ਕੜਾਹੀ ਸੀਗੀ, ਚੌਦਾਂ ਤਰੀਕ ਨੂੰ ਬਰਾਤ ਆਉਣੀ ਸੀ ਖਿਆਲਾ ਕਲਾਂ ਤੋਂ।
ਹੂੰ।
ਤੇ ਇਹ ਜੀ ਇਹਨਾਂ ਤੋਂ ਪਰਸੋਂ ਅ, ਇੱਕ ਕੜੇ ਦੀ ਤੇ ਮੋਟਰਸਾਈਕਲ ਦੀ ਮੰਗ ਕੀਤੀ ਗਈ ਮੁੰਡਿਆਂ ਵਾਲਾ ਵੱਲੋਂ, ਜਿਹੜੇ ਕਿ ਇਹ ਦੇਣ ਨੂੰ ਜਮਾ ਦੇਣ ਦੇ ਲਾਇਕ ਨਹੀਂ ਹੈਗੇ ਵਿਚਾਰੇ। ਅਸੀਂ ਅੱਜ ਸਾਰੇ ਪਿੰਡ ਵਾਲੇ ਸਵੇਰ ਦੇ ਅਸੀਂ ਇੱਥੇ ਥਾਣੇ 'ਚ ਬੈਠੇ ਹਾਂ ਬਾਹਰ ਮੂਹਰੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਇਸ ਮਸਲੇ ਦਾ। ਵੀ ਅਸੀਂ ਐਸਐਚਓ ਨੂੰ ਕਹਿੰਦੇ, ਐਸਐਚਓ ਕਹਿੰਦਾ ਤੁਸੀਂ ਸਬੂਤ ਲਿਆਓ। ਸਬੂਤ ਅਸੀਂ ਕਿੱਥੋਂ ਲਈਏ ਜਦੋਂ ਅਸੀਂ ਇੰਨਾ ਸਾਰਾ ਪਿੰਡ ਫਿਰਦਾ, ਉਹਨਾਂ ਨੇ ਫੋਨ ਤੇ ਮੰਗਿਆ। ਸਾਡੇ ਕੋਲ ਇਹ ਗਰੀਬ ਬੰਦੇ ਰਿਕਾਰਡਿੰਗ ਵਾਲੇ ਨਹੀਂ ਹੈਗੇ, ਇਹਨਾਂ ਨੇ ਕੋਈ ਰਿਕਾਰਡਿੰਗ ਨਹੀਂ ਕਰੀ। ਇਹਨਾਂ ਦੇ ਨਾਲੇ ਵਿਚੋਲਣ ਨੇ ਤੇ ਉਹਦੀ ਮੁੰਡੇ ਦੀ ਮਾਂ ਨੇ ਸਰੇਆਮ ਦਹੇਜ ਮੰਗਿਆ ਜੀ, ਕੜਾ ਤੇ ਅ, ਮੋਟਰਸਾਈਕਲ।
ਜਿਹੜੀ ਵਿਚੋਲਣ ਆ ਉਹ ਕਿਹੜੇ ਪਿੰਡ ਦੀ ਹੈ?
ਵਿਚੋਲਣ ਵੀ ਸਾਡੇ ਪਿੰਡ ਦੀ ਆ, ਕੁੜੀ ਹੈ ਸਾਡੇ ਪਿੰਡ ਦੀ, ਵਿਆਹੀ ਹੋਈ ਹੈਗੀ ਉੱਥੇ ਜੀ।
ਉਹਨੇ ਕੀ ਕਿਹਾ ਜਦੋਂ ਇਹ ਗੱਲ ਹੋਈ?
ਉਹਨੇ ਇਹਨਾਂ ਨੂੰ ਕਿਹਾ ਕੱਲ ਪਰਸੋਂ ਆ ਕੇ ਵਿਚੋਲਣ ਨੇ, ਕਹਿੰਦੀ ਵੀ ਜੇ ਤੁਸੀਂ ਕੜਾ ਨਹੀਂ ਦੇ ਸਕਦੇ, ਕਹਿੰਦੀ ਫਿਰ ਮੋਟਰਸਾਈਕਲ ਪੰਜ ਹਜ਼ਾਰ ਰੁਪਏ ਭਰ ਕੇ ਦੇ ਦਿਓ। ਵੀ ਇਹ ਪੰਜ ਹਜ਼ਾਰ ਰੁਪਏ ਭਰ ਕੇ, ਪੰਜ ਹਜ਼ਾਰ ਤਾਂ ਭਰ ਕੇ ਦੇ ਜਾਣਗੇ, ਫਿਰ ਭ- ਵੀ ਕਿਸ਼ਤਾਂ ਕੌਣ ਭਰੂਗਾ? ਗਰੀਬ ਬੰਦੇ ਨੇ ਜੀ, ਕਿੱਥੋਂ ਭਰਨਗੇ? ਇਹਨਾਂ ਨੇ ਵਿਆਹ ਮਸਾਂ ਮੰਗ ਤੰਗ ਕੇ ਵਿਆਹ ਕਰਿਆ ਜੀ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਪਿੰਡ ਵਾਲੇ?
ਅਸੀਂ ਤਾਂ ਜੀ ਮੰਗ ਕਰਦੇ ਵੀ ਉਹਨਾਂ ਤੇ ਦਹੇਜ ਦਾ ਪਰਚਾ ਦਰਜ ਹੋਣਾ ਚਾਹੀਦਾ ਹੈਗਾ, ਜਿਹੜੇ ਬੰਦੇ ਨੇ ਇਹ ਦਾਜ ਮੰਗਦੇ ਨੇਗੇ। ਆਪ ਇਹ ਜੀ ਪ- ਪਰਸੋਂ ਸਾਨੂੰ ਕਹਿੰਦੇ ਕਹਿੰਦੇ ਅਸੀਂ ਇੱਥੋਂ ਹੀ ਵਿਆਹ ਕਰਾ ਕੇ ਅਸੀਂ ਚੌਦਾਂ ਨੂੰ ਕੁੜੀ ਇੱਥੋਂ ਹੀ ਲੈ ਕੇ ਜਾਵਾਂਗੇ। ਵਿਚੋਲਣ ਕਹਿੰਦੀ ਮੈਂ ਆਪਣੀ ਕੁੜੀ ਤੋਰ ਦੂੰਗੀ।
ਪੁਲਿਸ ਕੀ ਕਹਿੰਦੀ ਹੁਣ ਤੁਹਾਨੂੰ?
ਪੁਲਿਸ ਕਹਿੰਦੀ ਤੁਹਾਡੇ ਕੋਲੇ ਕੋਈ ਸਬੂਤ ਨਹੀਂ, ਕਹਿੰਦੇ ਬਸ ਨਿਬੜ ਗਿਆ ਮਸਲਾ, ਪੰਜ ਦਸ ਹਜ਼ਾਰ ਰੁਪਏ ਚ ਕੋਈ ਨਿਬੇੜਨਾ ਤਾਂ ਨਿਬੇੜ ਦੇਣਾ, ਨਹੀਂ ਕੋਈ ਬਸ।
ਬਾਈ ਜੀ, ਕੀ ਮਸਲਾ ਅੱਜ ਦਾ ਜੀ ਇਹ?
ਮਸਲਾ ਬਾਈ ਜੀ, ਇਹ ਬੱਛੋਆਣੇ ਦਾ ਮਸਲਾ ਹੈ। ਇਹ ਕੁੜੀ ਖਿਆਲੇ ਮੰਗੀ ਹੋਈ ਸੀ, ਡੇਢ ਕੁ ਸਾਲ ਹੋ ਗਿਆ ਮੰਗੀ ਨੂੰ। ਕੋਈ ਜਿਹੜੀ ਆਪਣੀ ਅ, ਦਾਜ ਦੀ ਪ੍ਰਥਾ ਹੈ, ਜਿਹੜੀ ਆਪਣੇ ਸਮਾਜ ਨੂੰ ਘੁਣ ਖਾ ਰਹੀ ਹੈ, ਇਹਦੇ ਉੱਤੇ ਨਾ ਤਾਂ ਕੋਈ ਸਰਕਾਰ ਐਕਸ਼ਨ ਲੈ ਰਹੀ ਹੈ, ਨਾ ਹੀ ਕੋਈ ਪ੍ਰਸ਼ਾਸਨ ਐਕਸ਼ਨ ਲੈ ਰਿਹਾ ਹੈ। ਸਾਰਾ ਦਿਨ ਹੋ ਗਿਆ ਵਿਚਾਰਿਆਂ ਨੂੰ, ਇਹਨਾਂ ਨੇ ਕੜਾਹੀ ਚੜਾ ਰੱਖੀ ਹੈ ਘਰੇ। ਅੱਜ ਉਹਨਾਂ ਨੇ ਕਹਿੰਦੇ ਮੰਗ ਕਰਤੀ, ਇੱਕ ਤਾਂ ਸਾਨੂੰ ਕੜਾ ਪਾਓ ਜੀ ਤੋਲੇ ਦਾ ਤੇ ਮੋਟਰਸਾਈਕਲ ਦਿਓ। ਅਸੀਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਵੀ ਇਹ ਜਿਹੜੇ ਦ- ਦਾਜ ਦੀ ਪ੍ਰਥਾ, ਦਾਜ ਮੰਗਦੇ ਨੇ ਲੋਕ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਜੋ ਅੱਗੇ ਵਾਸਤੇ। ਅੱਜ ਇਹ ਮਸਲਾ ਇਹ ਨਹੀਂ ਵੀ ਅੱਜ ਦਾ ਅੱਜ ਦਾ ਮਸਲਾ ਹੈ, ਇਹ ਮਸਲੇ ਕੱਲ੍ਹ ਨੂੰ ਵੀ ਉੱਠਦੇ ਨੇ। ਕੱਲ੍ਹ ਨੂੰ ਵੀ ਸਮਾਜਿਕ ਸਮਾਜ ਦੇ ਵਿੱਚ ਹੋਰ ਲੋਕ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ ਗਲਤ। ਇਹਨਾਂ ਦੇ ਸਖਤ ਤੋਂ ਸਖਤ ਜਦੋਂ ਤੱਕ ਸਰਕਾਰ ਐਕਸ਼ਨ ਨਹੀਂ ਲੈਂਦੀ, ਪ੍ਰਸ਼ਾਸਨ ਐਕਸ਼ਨ ਨਹੀਂ ਲੈਂਦਾ, ਤਾਂ ਉਹਨਾਂ ਤੱਕ ਇਹਨਾਂ ਨੂੰ ਕੋਈ ਸੋਝੀ ਨਹੀਂ ਆਉਂਦੀ। ਇਹਨਾਂ ਦੇ ਚਾਹੀਦਾ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ। ਜਿਹੜੀ ਦਹੇਜ ਦੀ ਮੰਗ ਕਰਦੇ ਨੇ, ਉਹਨਾਂ ਨੇ ਕੜਾਹੀ ਵਿਚਾਰੇ ਨੇ ਘੜੇ ਚੜਾ ਰੱਖੀ ਹੈ। ਹੁਣ ਮੌਕੇ ਤੇ ਗਰੀਬ ਬੰਦੇ ਨੇ ਉਹ ਗੋਹਾ ਕੂੜਾ ਸੁੱਟ ਕੇ ਦੱਸਦੇ ਨੇ ਵੀ ਆਪਦਾ ਰੋਟੀ ਟੁੱਕ ਦਾ ਜੁਗਾੜ ਕਰਦੀ ਹੈ ਵਿਚਾਰੀ, ਕਿਸ ਤਰ੍ਹਾਂ ਵਿਆਹ ਰੱਖਿਆ ਸੀ ਉਹਨੇ, ਹੋਰ ਸਾਰਾ ਕੁਝ ਜਿੰਨਾ ਕੁ ਬਣਿਆ ਉਹ ਕਰ ਰਹੇ ਨੇ, ਪਰ ਮੌਕੇ ਤੇ ਪਿਓ ਹੈ ਨਹੀਂ, ਚਾਚਾ ਪਾਲ ਰਿਹਾ ਹੈ, ਉਹ ਮੌਕੇ ਤੇ ਮਤਲਬ ਮੰਗ ਕਰਤੀ। ਦੱਸੋ ਇਹ ਵਿਚਾਰੇ ਗਰੀਬ ਬੰਦੇ ਨੇ ਇਹ ਕਿੱਥੋਂ ਦੇਣਗੇ? ਅਸੀਂ ਇਹ ਜਿਹੜੇ ਦਾਜ ਦੇ ਕੋਹੜ ਹੈ, ਇਹਨਾਂ ਪ੍ਰਤੀ ਅਸੀਂ ਚਾਹੁੰਦੇ ਹਾਂ ਵੀ ਜੇ ਇਹ ਬੰਦਿਆਂ ਪ੍ਰਤੀ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਜੋ ਅੱਗੇ ਵਾਸਤੇ ਕੋਈ ਵੀ ਇਸ ਤਰ੍ਹਾਂ ਦੀ ਗਲਤ ਹਰਕਤ ਨਾ ਕੀਤੀ ਜਾਵੇ। ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ, ਸਰਕਾਰ ਤੋਂ, ਵੀ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।